ਮੈਂ ਦੇਖਦੀ ਸੀ ਵੀ ਇੰਨੀ ਸਿੱਧੀ ਕਿੱਦਾਂ, ਵੀ ਕੋਈ ਵਲ ਨਹੀਂ ਇਹ ਚ, ਜੇ ਮੰਗਾਈ ਆ ਬਾਹਰੋਂ, ਵੀ ਕਿੱਦਾਂ ਪ੍ਰਿੰਟ ਕੀਤੀ ਹੋਊਗੀ ਇਹ।
ਮੈਂ ਕਿਹਾ ਤੁਹਾਡੇ ਸਾਹਮਣੇ ਨਾ ਮੇਰੀ ਲਿਪਸਟਿਕ ਵੀ ਲਾਤੀ।
ਬਲ ਬਲ ਜਾਊਂ ਸ਼ਾਮ ਸੁੰਦਰ ਕੋ।
ਬਾਬਾ ਜੀ ਇੱਥੇ ਵੀ ਕਹਿ ਰਹੇ ਸੀ, ਕਹਿੰਦੇ ਕੋਈ ਚਾਹ ਜਾਂ ਪ੍ਰਸ਼ਾਦਾ ਛਕ ਕੇ ਜਾਇਓ, ਬਟ ਆਪਾਂ ਤਰਨ ਉਹਨਾਂ ਨੂੰ ਜਾ ਕੇ ਤੰਗ ਕਰਨਾ ਹੁਣ, ਉਹਨਾਂ ਤੋਂ ਚਾਹ ਪੀਂਦੇ ਆ ਜਾ ਕੇ, ਹਨਾ?
ਉਹ ਪਤਾ ਕਿਉਂ?
ਬਿਨਾਂ ਬੁਲਾਏ ਮਹਿਮਾਨ ਆ ਗਏ।
ਬਿਨਾਂ ਬੁਲਾਏ। ਲਾਸਟ ਟਾਈਮ ਦੇ ਲੋ ਮੈਨੂੰ ਉੱਲੂ ਵਾਲੇ ਚ ਪਿਲਾਈ ਸੀਗੀ ਤੁਸੀਂ ਚਾਹ, ਅੱਜ ਤਿਤਲੀਆਂ ਵਾਲੇ ਚ। Thank you ਜੀ ਤਿਤਲੀਆਂ ਵਾਲੇ ਚ ਚਾਹ ਪਿਲਾਉਣ ਵਾਸਤੇ। ਉਹ ਤੁਹਾਨੂੰ ਪਤਾ ਕਿਸੇ ਨੇ ਮੈਨੂੰ ਪੁੱਛਿਆ, ਸੱਚ ਯਾਦ ਆ ਗਿਆ, ਵੀ ਤੁਸੀਂ ਜਿਹੜੇ ਥਾਲ ਉਹ ਸੀਗੇ ਨੀ ਦੋ ਖਾਨੇ ਵਾਲੇ, ਉਹ ਕਿੱਥੋਂ ਲਿਆਂਦੇ ਸੀ ਭਾਈ ਦੱਸੋ। ਲੀਨ ਸਾਨੂੰ ਦੁਬਾਰਾ ਗੁਰਦੁਆਰੇ ਲੈ ਕੇ ਆਈ ਆ, ਕਹਿੰਦੀ ਮੇਰੀ ਚੱਪਲ ਰਹਿ ਗਈ ਉੱਥੇ। ਪਹਿਲੇ ਗੁਰਦੁਆਰੇ ਲੱਭ ਗਈ। ਐ ਹੁੰਦੀ ਆ ਹਮੇਸ਼ਾ। ਮੈਂ ਬੈਠਾ ਵੇਟ ਕਰ ਰਿਹਾ ਉਹਨਾਂ ਤੇ, ਆਉਂਦੇ ਨਹੀਂ ਗੇ।
ਤੇ ਉਹ ਦੇਖ ਤੂੰ, ਜਿਹੜੇ ਸਭ ਤੋਂ ਕਾਹਲੇ ਹੁੰਦੇ ਆ, ਉਹ ਫੇਰ ਭੱਜ ਗਏ ਉਧਰ ਨੂੰ।
ਜਿਹੜੇ ਸਭ ਤੋਂ ਪਹਿਲਾਂ ਰੈਡੀ ਹੋ ਕੇ ਆਉਂਦੇ ਆ, ਉਹ ਫਿਰ ਸਭ ਤੋਂ ਪਿੱਛੇ ਆ ਜਾਂਦੇ ਆ, ਕਿਉਂਕਿ ਉਹਨਾਂ ਦਾ ਕੋਈ ਨਾ ਕੋਈ ਫੇਰ ਰਹਿ
ਡੈਡੀ ਨੇ ਪਤਾ ਕੀ ਕਰਨਾ, ਬਿਲਕੁਲ ਤੁਰਨ ਲੱਗੇ, ਮੈਂ ਹੁਣੇ ਬਾਥਰੂਮ ਜਾ ਕੇ ਆਇਆ।
ਹਾਂ, ਤੇ ਉੱਦਾਂ ਖੜੇ ਰਹਿਣਗੇ।
ਬੰਦਾ ਕਰੇ ਤਾਂ ਕੀ ਕਰੇ।
ਸੀਗਾ ਜਿਹੜਾ ਟੈਡੀ ਬੀਅਰ ਸੀਗਾ ਉਹ।
ਡੈਡੀ, ਸਤਿ ਸ਼੍ਰੀ ਅਕਾਲ।
ਉਹ ਮੈਂ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕਿੱਥੇ ਗਏ ਸੀਗੇ?
ਵੈਸੇ ਮੂਹਰੇ
ਚੱਲਣ ਲੱਗੇ ਆ ਹੁਣ ਆਪਾਂ।
ਤਾਂ ਬਣ ਜਾਂਦਾ, ਹੋਰ ਚਾਰ ਵਰਡ ਤਾਂ ਬੋਲੋਗੇ।
ਮੈਂ ਬਸ ਇਹਨੇ ਮੋਬਾਈਲ ਮੈਨੂੰ ਦੂਜਾ ਲੈ ਕੇ ਦੇਤਾ, ਉਹ ਮੈਂ ਲੈ ਕੇ ਨਹੀਂ ਜਾਂਦਾ ਹੁੰਦਾ।
ਅੱਛਾ।
ਉਹ ਮੈਂ ਰੱਖ ਕੇ ਆਇਆ।
ਚੇਂਜ ਕਰਨ ਗਏ ਹੋਏ?
ਹਾਂ।
ਚਲੋ ਆਜੋ, ਬੈਠੋ ਫਿਰ।
ਰੱਖਿਆ ਹੁੰਦਾ।
ਹੈਲੋ।
ਨੀਨਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਮੇਰੇ ਪੁੱਤ ਦਾ?
ਵਧੀਆ।
ਲਿਆ ਕੇ ਦਿੱਤੀ ਵਾਈਟ।
ਘਰੇ ਜਾਣ ਲੱਗਿਆ।
ਮੰਮੀ, ਸਤਿ ਸ਼੍ਰੀ ਅਕਾਲ।
ਅਕਾਲ ਉਸਤਾਦ ਦੇ ਘਰੇ ਜਾਣ
ਮੰਮੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਤਾ ਬਹੁਤ ਬਹੁਤ ਕੁਝ ਕਰਦੇ ਆਂ। ਅਸੀਂ ਪਹਿਲਾਂ ਗਏ ਤਿਆਰ ਹੋ ਕੇ, ਫੇਰ ਕੋਈ ਇਹੋ ਜਿਹਾ Manpreet ਨੂੰ ਜ਼ਰੂਰੀ ਕੰਮ ਪਿਆ, ਅਸੀਂ ਫੇਰ ਵਾਪਸ ਆਏ।
ਹੁਣ ਰੌਲਾ ਹਰ ਇੱਕ ਗੱਲ ਦਾ ਜ਼ਰੂਰ ਪਾਉਣਾ ਤੁਸੀਂ।
ਇੱਕ ਨਾ
ਹੁਣ ਲੰਚ ਲੁੰਚ ਕਰਕੇ ਚਾਹ ਫੇਰ ਦੁਬਾਰਾ ਬਣਾ ਕੇ ਪੀ ਕੇ ਤੇ ਹੁਣ ਫੇਰ ਤੁਰੇ, ਹੁਣ ਵੇਖੋ।
ਹੁਣ ਦੇਖੋ ਕੀ।
ਅਸੀਂ ਸਾਰੀ ਫੈਮਿਲੀ ਇਦਾਂ ਦੀ ਆ, ਅਸੀਂ ਤਿਆਰੀ ਤੁਰੀ ਕਰਕੇ ਖਿੱਚ ਦਈਦੀ ਆ ਵੀ ਹੁਣ ਅਸੀਂ ਫੇਰ 10 ਮਿੰਟ ਬਾਅਦ ਫੇਰ ਮੁੜ ਆਈਦਾ।
ਮੁੜ ਆਈਦਾ, ਸਹੀ ਗੱਲ ਆ।
ਫੇਰ ਕਹੀਦਾ ਹੁਣ ਚੱਲੀਏ ਦੁਬਾਰਾ, ਕੋਈ ਨਾ ਕੁਛ ਆ ਕੇ ਜਾਂ ਭੁੱਲ ਜਾਣਾ ਜਾਂ ਕਹਿ ਦੇਣਾ।
Money, changes are part of life.
ਹਾਂ, ਇਹ ਤਾਂ ਹੈ, ਪਰ ਆਇਆ ਵੀ ਚਲੋ ਵਧੀਆ ਲੱਗਦਾ ਨਾ।
ਅੱਛਾ, ਫੇਰ ਮੈਨੂੰ ਨਿਆਣੇ ਫੇਰ ਮੈਨੂੰ ਨਿਆਣੇ ਕਹਿੰਦੇ ਆ, ਤੁਸੀਂ ਮੰਮੀ ਜ਼ਿਆਦਾ ਬੋਲਦੇ ਹੋ, ਪਰ ਮੈਂ ਭੁੱਲ ਜਾਂਦੀ ਆ, ਮੈਂ ਕੀ ਕਰਾਂ, ਮੇਰੀ ਜਿਹੜੀ ਗੱਲ ਮੂੰਹ 'ਚ ਹੁੰਦੀ, ਮੈਨੂੰ ਹੁੰਦਾ ਮੈਂ ਇੱਕ ਵਾਰੀ ਕਰ ਦੇਵਾਂ ਤੁਹਾਡੇ ਨਾਲ।
ਏਦਾਂ ਬੜੀ ਹੁੰਦੀ।
ਸਹੀ ਆ। ਡੈਡੀ, ਗੱਲਾਂ ਤਾਂ ਮੁੱਕਣੀਆਂ, ਚੱਲੀਏ ਫਿਰ।
ਗੱਲਾਂ ਮੁੱਕਣੀਆਂ, ਚਲੋ ਚੱਲੀਏ।
ਮੌਸਮ ਬੜਾ ਵਧੀਆ ਅੱਜ ਹੈ ਨਾ ਵੈਸੇ ਰੋਡ ਟ੍ਰਿਪ ਲਈ।
ਧੁੱਪਾਂ ਨਿਕਲੇ ਪਹਿਲਾਂ ਬਹੁਤ
ਸਵੇਰੇ ਸੀਗਾ ਬੱਦਲਵਾਈ ਆ।
ਇੱਥੇ ਤਾਂ ਕੋਈ ਸ਼ਾਪਾਂ ਖੋਲਤੀਆਂ।
Papamoa ਦੇ ਵਿੱਚ ਹੈਗੀ ਆ ਪਾਰਟਨ ਰੋਡ, ਉਹਦੇ ਉੱਤੇ ਆਪਾਂ ਮੁੜੇ ਆ ਐਂਟਰਪ੍ਰਾਈਜ਼ ਰੋਡ। ਸੋ ਆਪਾਂ ਆਏ ਕਿੱਥੇ ਆ, ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ ਦੇ ਵਿੱਚ। ਅੱਜ ਘਰਦਿਆਂ ਨੂੰ ਆਪਾਂ ਦਰਸ਼ਨ ਕਰਾਉਣੇ ਸੀਗੇ। ਆਹ ਦੇਖੋ ਜੀ ਸਾਹਮਣੇ ਇੱਥੇ ਗੁਰਦੁਆਰਾ ਗੁਰੂ ਨਾਨਕ ਦਰਬਾਰ Papamoa। ਇੱਥੇ ਨਹੀਂ ਆਏ ਨਾ ਡੈਡੀ ਤੁਸੀਂ? ਮੈਂ ਕਿਹਾ ਤੁਹਾਨੂੰ Papamoa ਦੇ ਗੁਰਦੁਆਰੇ ਦਿਖਾਈਏ ਅੱਜ।
ਚਲੋ ਦਰਸ਼ਨ ਕਰਦੇ ਹਾਂ ਫਿਰ।
ਲਓ ਜੀ, Papamoa ਦੇ ਵਿੱਚ ਗੁਰਦੁਆਰਾ ਸਾਹਿਬ ਪਹੁੰਚੇ ਹਾਂ ਆਪਾਂ, ਗੁਰਦੁਆਰਾ ਨਾਨਕ ਦਰਬਾਰ। ਸਾਹਮਣੇ ਇਹਨਾਂ ਨੇ ਵੈਨ ਵੀ ਖੜੀ ਕੀਤੀ ਹੋਈ ਆ, ਜਿਹੜੀ ਕਿ ਜਿਵੇਂ ਕਿਸੇ ਦੇ ਘਰੇ ਅਖੰਡ ਪਾਠ ਸਾਹਿਬ ਵਗੈਰਾ ਹੁੰਦਾ ਜਾਂ ਗੁਰਦੁਆਰਾ ਸਾਹਿਬ ਵੱਲੋਂ ਤਾਂ ਵੀ ਯੂਜ਼ ਕਰਦੇ ਆ, ਕਿਸੇ ਪਾਸੇ ਮਹਾਰਾਜ ਦਾ, ਕਿਸੇ ਹੋਰ ਪਾਸੇ ਪ੍ਰਕਾਸ਼ ਕਰਨ ਵਾਸਤੇ। ਤੇ ਉੱਤੇ ਲਿਖਿਆ ਹੋਇਆ Sikh, disciple of the true Guru, worshipper of one immortal God, believes in equality of mankind, always a keen learner. Sikh. Nice. ਸੋ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ, ਤੁਹਾਨੂੰ ਵੀ ਕਰਾਉਂਦੇ ਹਾਂ। ਦਰਬਾਰ ਸਾਹਿਬ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਨਹੀਂ ਮੰਮੀ, ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਆ ਉਹ।
ਇਹ ਨਨਕਾਣਾ ਸਾਹਿਬ ਆ?
ਨਨਕਾਣਾ ਸਾਹਿਬ, ਹਾਂਜੀ।
ਅੱਛਾ।
ਆਪਾਂ ਤਾਂ ਪਹਿਲਾਂ ਇੱਥੇ ਗਏ ਸੀਗੇ।
ਇੱਥੇ ਨਹੀਂ ਆਏ ਪੁੱਤ ਆਪਾਂ।
ਹਾਂ, ਆਏ ਸੀ।
ਸੱਚਖੰਡ ਅੱਛਾ ਉੱਪਰ ਆ ਹੈ।
ਯਾ
ਨਾਨਕ ਦਰਬਾਰ, ਅੱਛਾ।
ਪਰ ਜਾ ਕੇ ਆਈਏ ਉੱਪਰ,
ਜਾ ਸਕਦੇ ਹਾਂ, ਮੱਥਾ ਟੇਕ ਸਕਦੇ ਹਾਂ।
ਦੇਖ ਕੇ ਆਈਏ, ਕਦੇ ਦੇਖੀ ਗਏ ਨਹੀਂ ਕਦੇ।
ਚਲੋ।
ਚੱਲਦੇ ਹਾਂ।
ਕਿ ਫੋਟੋ ਲਾਈ ਹੋਈ ਆ ਨਾ, ਮੈਂ ਦੇਖਦੀ ਸੀ ਵੀ ਇੰਨੀ ਸਿੱਧੀ ਕਿੱਦਾਂ, ਵੀ ਕੋਈ ਵਲ ਨਹੀਂ ਇਹ 'ਚ, ਜੇ ਮੰਗਾਈ ਆ ਬਾਹਰੋਂ ਵੀ ਕਿੱਦਾਂ ਪ੍ਰਿੰਟ ਕੀਤੀ ਹੋਊਗੀ ਇਹ।
ਹਾਂ।
ਜਾਊਂ ਸ਼ਾਮ ਸੁੰਦਰ ਕੋ, ਬਲ ਬਲ ਜਾਊਂ ਸ਼ਾਮ ਸੁੰਦਰ ਕੋ।
ਸੱਚਖੰਡ ਚੱਲੇ ਹਾਂ ਜੀ ਅਸੀਂ, ਮੈਂ ਕਿਹਾ ਦੇਖ ਕੇ ਆਉਂਦੇ ਮਾੜਾ ਜਿਹਾ, ਮੱਥਾ ਟੇਕ ਕੇ ਆਉਂਦੇ ਹਾਂ।
ਬਲ ਬਲ ਜਾਊਂ ਸ਼ਿਆਮ ਸੁੰਦਰ ਕੋ, ਬਲ ਬਲ ਜਾਊਂ ਸ਼ਿਆਮ ਸੁੰਦਰ ਕੋ।
ਪ੍ਰੇਅਰ।
ਰੇ
ਵਾਹਿਗੁਰੂ ਜੀ। ਵਾਓ,
ਵਾਹਿਗੁਰੂ।
ਧਨੀ ਨੀ ਧਨੀ ਨੀ ਧਨੀ ਨੀ ਧਨੀ ਨੀ ਮਾ ਦਾ ਦਾ।
ਮੈਨੂੰ ਨਾ ਪਤਾ ਲੱਗਦਾ ਜੀ ਵੀ ਆਪਾਂ ਕਿਵੇਂ ਕਰਦੇ ਆ ਨਾ।
ਚਲੋ ਦੇਖਿਓ, ਮੱਥਾ ਟੇਕਿਓ।
ਅੱਜ ਤੈਨੂੰ ਬਾਬਾ ਜੀ, ਤੈਨੂੰ ਪਤਾ ਹੈ ਬਾਬਾ ਜੀ ਰਾਤ ਨੂੰ ਸ਼ੂ ਸ਼ੂ ਕਿੱਥੇ ਕਰਦੇ ਨੇ?
ਆਟੋ।
ਹਾਂਜੀ, ਪਹਿਲਾਂ ਮੱਥਾ ਟੇਕੀ ਦਾ ਪੁੱਤ। ਵਾਹਿਗੁਰੂ ਜੀ। ਇੱਥੇ ਬਾਬਾ ਜੀ ਦਾ ਨਾ ਰੂਮ ਹੈ ਜਿੱਥੇ ਉਹ ਨਾ ਫਿਰ ਰਾਤ ਨੂੰ ਸੌਂਦੇ ਆ। ਆ ਬੈੱਡ ਬਾਬਾ ਜੀ ਦਾ, ਫਿਰ ਬਾਬਾ ਜੀ ਨੂੰ ਉੱਥੇ ਸਵਾ ਦਿੰਦੇ ਆ ਕੰਬਲ ਦੇ ਕੇ, ਠੀਕ ਹੈ?
ਓਕੇ।
ਹਾਂ, ਸੋਹਣਾ ਨਾਈਸ ਟਾਈਡੀ ਰੂਮ ਰੱਖਦੇ ਆ ਬਾਬਾ ਜੀ।
ਇਹਦੇ ਥੱਲੇ ਕੋਈ ਹੋਰ ਵਾਈਟ।
ਨਹੀਂ, ਉਹ ਨਿੱਘਾ ਰਹੇ ਵੀ ਠੰਡ ਹੋ ਜਾਂਦੀ ਹੈ ਨਾ ਰਾਤ ਨੂੰ।
ਲੰਗਰ ਹਾਲ ਆ ਜੀ ਇੱਥੇ ਦਾ, ਸਾਫ ਸੁਥਰਾ ਬਹੁਤ ਰੱਖਿਆ ਹੋਇਆ ਜੀ, ਵੱਡੀ ਗੱਲ ਆ। ਤੇ ਨਾਲ ਸਾਰੇ ਪਾਸੇ ਇਤਿਹਾਸਿਕ ਪਿਕਚਰਾਂ ਲਾਈਆਂ ਹੋਈਆਂ।
ਹਾਂਜੀ।
ਹਾਂਜੀ, ਮੈਂ ਕਿਹਾ ਚੱਲ ਤੁਸੀਂ ਅੰਦਰੋਂ ਲੰਗਰ ਹਾਲ ਵੀ ਦੇਖ ਲਓ।
ਆ ਵਧੀਆ ਬਣਾਇਆ। ਨਹੀਂ ਬਹੁਤ ਵਧੀਆ।
ਬਾਬਾ ਜੀ ਦੋ ਤਿੰਨ ਵਾਰ ਵਿਚਾਰੇ ਕਹਿ ਗਏ ਵੀ ਜੇ ਚਾਹ ਪੀਣੀ ਆ ਤਾਂ ਬਣਾ ਲੈਂਦੇ ਆ।
ਹਾਂ ਹਾਂ ਹਾਂ, ਨਹੀਂ ਚਲੋ, ਹਾਂ ਚਲੋ।
ਮੈਂ ਕਿਹਾ ਵੀ ਨਹੀਂ, ਵੀ ਅਸੀਂ ਜਾਣਾ ਸੀਗਾ ਕਿਸੇ ਦੇ ਘਰੇ।
ਹਾਂ,
ਵਧੀਆ ਨਾ
ਐਤਵਾਰ ਦਾ ਪ੍ਰੋਗਰਾਮ ਹੁੰਦਾ ਨਾ ਇੱਥੇ,
ਇੱਥੇ ਜਿਹੜੀ ਐਤਵਾਰ ਦਾ? ਹਾਂਜੀ, ਪੁੱਛ ਲੈਂਦੇ ਹਾਂ ਉੱਦਾਂ, ਬਾਕੀ ਕਰਨ ਨੂੰ।
ਨਹੀਂ ਲਿਖ ਕੇ ਵੀ ਲਾਇਆ ਹੋਇਆ ਆਪਣੇ।
ਅੱਛਾ।
ਕਦੇ ਕਦਾਈ ਕਦੇ ਕਦਾਈ ਇੱਧਰ ਨੂੰ ਆ ਜਾਵੇ ਬੰਦਾ।
ਹੂੰ
ਆਵੇ
ਹਾਂਜੀ,
ਆਪ ਹੀ ਇੱਥੇ ਆ ਕੇ ਕਹਿੰਦੇ ਵੀ ਹੁਣ ਜਿਹਨੇ ਚਾਹ ਪਾਣੀ ਪੀਣਾ, ਸਾਰਾ ਕੁਛ ਪੁੱਛਿਆ, ਲੰਗਰ ਵੀ ਛਕਣਾ ਫਿਰ
ਉਹਨਾਂ ਦਾ ਡਰੈਸਿੰਗ ਪਿੱਛੇ
ਸਹੀ ਹੈ।
ਆਪਣੇ ਇੱਥੇ ਵਧੀਆ
ਲਾਈਕ ਉਹ ਬਣਾਇਆ ਨਾ ਥੋੜਾ।
ਹਾਂ, ਮਤਲਬ ਬਾਬਾ ਜੀ ਨੇ ਆ ਕੇ ਸਾਰਾ ਕੁਝ ਪੁੱਛਿਆ ਵੀ ਚਾਹ ਪਾਣੀ ਪੀਣਾ, ਲੰਗਰ ਛਕਣਾ, ਸਾਨੂੰ
ਹੂੰ, ਮਤਲਬ ਵਧੀਆ।
ਹੂੰ ਹਾਂ, ਚੰਗੀ ਗੱਲ ਆ, ਵਧੀਆ।
ਦੱਸੋ, ਅਸੀਂ ਤਿਆਰ ਕਰ ਦਿੰਦੇ ਹਾਂ। ਹਾਂ।
ਬਲ ਬਲ ਜਾਊਂ ਸ਼ਿਆਮ ਸੁੰਦਰ ਕੋ,
ਬੜਾ ਵਧੀਆ ਲੱਗਿਆ ਉਰੇ ਆ ਕੇ ਨਾ। ਹੈਂ, ਕੀ ਕਹਿਣੀ ਆ?
ਮੈਂ ਕਿਹਾ ਮੈਂ ਕੰਮ ਕਰਦੀ ਆ ਨਾ ਇਹਦਾ ਜੁਐਲਰੀ ਦਾ, ਤਾਂ ਮੇਰਾ ਪਹਿਲਾਂ ਧਿਆਨ ਜਾਂਦਾ ਲੌਕਸ, ਹਾਰਡਵੇਅਰ, ਆਹ ਚੀਜ਼ਾਂ ਹਨਾ ਵੀ ਕੀ ਯੂਜ਼ ਕੀਤੇ, ਡੋਰ ਕਿਹੜਾ ਯੂਜ਼ ਕੀਤਾ ਆ।
ਹੂੰ ਹੂੰ। ਅੱਛਾ, ਕਿਹੜਾ ਯੂਜ਼ ਕੀਤਾ ਹੈ ਨਾ? ਹਾਂ।
ਆ ਜੇਲ ਅਸ਼ੋਰ ਦੇ ਲੌਕ ਅਸੀਂ ਕਰਦੇ ਆ ਨਾ ਜਿਵੇਂ।
ਅੱਛਾ।
ਅੰਦਰੋਂ ਮੈਂ ਤੁਹਾਨੂੰ ਇੱਕ ਕਹਾਣੀ ਸੀ ਆਖੀ ਆ ਜਿਹੜੀ ਹੁੰਦੀ ਆ ਨਾ ਆਹ, ਇਹ ਸੇਫਟੀ ਰੇਲ ਹੁੰਦੀ ਆ ਵੀ ਜਿਵੇਂ ਫਾਇਰ ਫੂਅਰ ਲੱਗ ਜੇ, ਡੋਰ ਜੇ ਲੌਕ ਆ, ਤਾਂ ਇਹ ਨਹੀਂ ਵੀ ਤੁਹਾਨੂੰ ਪਹਿਲਾਂ ਲੌਕ ਖੋਲ੍ਹਣਾ ਪਊ, ਤੁਸੀਂ ਲਾਈਕ ਇਹਦੇ ਨਾਲ ਖੋਲ ਕੇ ਆਪਣਾ ਇੱਕਦਮ ਐਗਜ਼ਿਟ ਕਰ ਸਕਦੇ ਹੋ।
ਹਾਂ। ਅੱਛਾ। ਹੂੰ। ਓਕੇ।
ਸੇਫਟੀ ਰੇਲਸ ਬਣਾਈਆਂ ਹੁੰਦੀਆਂ ਨੇ ਇਹਨਾਂ ਨੇ।
ਓਕੇ, ਠੀਕ ਹੈ। ਅੱਛਾ, ਸਹੀ ਹੈ।
ਤੇ ਮੈਂ ਉਹ ਚੀਜ਼ਾਂ ਦੇਖ ਰਹੀ ਸੀ ਕਿਹੜੀਆਂ ਲਾਈਆਂ ਇਹਨਾਂ ਨੇ।
ਨਹੀਂ, ਉਹ ਤਾਂ ਨਹੀਂ ਹੈਗਾ।
ਚਲੋ ਚੱਲੀਏ ਫਿਰ ਆਪਾਂ।
ਇਹ ਤਾਂ ਫੀਲਡਿੰਗ ਦੀ ਬਿਲਡਿੰਗ ਦਾ ਨਹੀਂ।
ਅੱਛਾ।
ਮਮ, ਵਧੀਆ ਲੱਗਿਆ ਉਰੇ ਆ ਕੇ ਨਾ?
ਬਹੁਤ ਵਧੀਆ ਲੱਗਿਆ ਹੈ। ਗੁਰੂ ਘਰ ਆ ਕੇ ਤਾਂ ਹਮੇਸ਼ਾ ਹੀ ਲੱਗਦਾ ਹਨਾ।
ਮੈਂ ਤਾਂ ਚਲੋ ਗੁਰੂ ਘਰ ਕਿਤੇ ਵੀ ਹਾਂ, ਪਰ ਇੱਕ ਨਵਾਂ ਸੋਹਣਾ ਮਤਲਬ ਪ੍ਰਬੰਧ ਦੇਖ ਲਿਆ ਇੱਥੇ ਦਾ
ਚੱਲ।
ਹਾਂ, ਪ੍ਰਬੰਧਕ ਵਧੀਆ ਨੇ, ਵਧੀਆ
ਕਿਵੇਂ ਆ।
ਨਹੀਂ, ਬਹੁਤ ਵਧੀਆ,
ਹਾਂ,
ਕੀਤਾ ਹੋਇਆ।
ਪ੍ਰਬੰਧਕ ਵੀ ਬਹੁਤ ਵਧੀਆ ਨੇ ਇੱਥੇ ਦੇ।
ਚਲੋ ਵਧੀਆ, ਆ ਜਾਓ ਫਿਰ ਚੱਲੀਏ ਅੱਗੇ। ਇਹਨਾਂ ਤੂੰ ਡਰਾਈਵ ਕਰਨਾ ਹੁਣ, ਚੱਲ ਪਿੱਛੇ ਕਿ ਮੈਂ ਪਿੱਛੇ ਬਹਿ ਜਾਵਾਂ?
ਚੱਕ, ਮੈਂ ਹੁਣ ਬੇਬੀ ਬਣ ਗਈ।
ਤੁਸੀਂ because ਤੁਸੀਂ ਬੇਬੀ ਹੋ।
ਲਓ ਜੀ, ਗੁਰਦੁਆਰਾ ਸਾਹਿਬ ਤੋਂ ਨਿਕਲੇ ਆ।
ਅਮਰਦਾਸ
ਇੱਥੋਂ ਤਕਰੀਬਨ 2-3 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹੀ ਇੱਕ ਹੋਰ ਗੁਰਦੁਆਰਾ ਸਾਹਿਬ ਨੇ।
ਬਸ।
ਹੁਣ ਆਪਾਂ ਉਧਰ ਨੂੰ ਚੱਲੇ ਆ।
ਗੁਰੂ ਨਾਨਕ ਦੇਵ ਜੀ,
ਪਹਿਲੇ ਗੁਰੂ ਨਾਨਕ ਦੇਵ ਜੀ,
ਗੁਰੂ ਨਾਨਕ ਦੇਵ ਜੀ, ਦੇਵ ਜੀ ਨੇ।
ਗੁਰੂ ਅੰਗਦ ਦੇਵ ਜੀ, ਗੁਰੂ।
ਟੀ ਓਕੁਰੂਆ ਡਰਾਈਵ ਤੇ ਆ ਗਏ ਤੇ ਇੱਧਰ ਨਾ ਹੁਣ ਸਾਰੇ ਨਵੇਂ ਸ਼ਾਪਿੰਗ ਕੰਪਲੈਕਸ ਬਣੇ ਨੇ, ਇੰਡੀਅਨ ਗਰੋਸਰੀ ਸਟੋਰ ਤੇ ਹੋਰ ਸਭ ਕੁਝ ਹੈਗਾ ਉਰੇ।
ਸ਼ਾਬਾਸ਼।
ਨਵਾਂ PAPAMOA ਕਹਿ ਸਕਦੇ ਆ ਤੁਸੀਂ ਇਹਨੂੰ, ਕਿਉਂਕਿ ਸਭ ਕੁਝ ਹਾਲੇ ਡਿਵੈਲਪ ਹੋ ਰਿਹਾ ਇੱਧਰ। ਤੇ ਆ ਜਿਹੜੀ ਅੱਗੇ ਆਉਂਦੀ ਆ ਲੈਫਟ ਸਾਈਡ ਤੇ ਐਸ਼ਲੇ ਪਲੇਸ, ਇੱਥੇ ਸਾਡੇ ਬੱਸਾਂ ਦਾ ਦੂਜਾ ਡਿਪੂ ਆ ਤੇ ਉਹ ਸਾਹਮਣੇ ਨਿਸ਼ਾਨ ਸਾਹਿਬ ਦਿਖਣ ਲੱਗ ਗਏ ਆਪਾਂ ਨੂੰ ਤੇ ਬਸ ਪਹੁੰਚ ਚੱਲੇ ਆਪਾਂ ਉਰੇ।
ਮੈਨੂੰ ਲੱਗਦਾ ਆਲਰੇਡੀ ਆ ਗਿਆ ਪੋਸਟ ਤੇ ਕਰ। ਮੈਨੂੰ ਮੰਮੀ ਲੱਗਦਾ
ਤੁਹਾਨੂੰ ਹੁਣ ਦੂਸਰੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਣੇ ਆ PAPAMOA ਦੇ ਵਿੱਚ,
ਆ ਸੀ ਇੱਕ ਹੋਰ ਵਾਹਿਗੁਰੂ ਕਰ।
ਗੁਰਦੁਆਰਾ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਬਲ ਬਲ ਜਾਉ ਸ਼ਿਆਮ ਸੁੰਦਰ ਕੋ, ਬਲ ਬਲ ਜਾਉ ਸ਼ਿਆਮ ਸੁੰਦਰ ਕੋ।
ਉੱਦਾਂ ਮੈਂ ਕਿਹਾ ਮੰਮੀ ਕਹਿੰਦੇ ਮੈਂ ਸੈਰ ਨਹੀਂ ਕੀਤੀ ਸਵੇਰੇ, ਅੱਜ ਸੈਰ ਮਿਸ ਹੋ ਗਈ ਤੇ ਸਾਨੂੰ ਉਤਰਨ ਲੱਗੇ ਕਹਿੰਦੇ ਗੁਰਦੁਆਰਾ ਸਾਹਿਬ ਬਿਲਕੁਲ ਨੇੜੇ ਲਾਇਓ ਕਾਰ ਪਾਰਕਿੰਗ, ਤੁਰਨਾ ਘੱਟ ਪਊ।
ਆਹੋ, ਨਹੀਂ ਮੇਰੇ ਕੋਈ ਇਹ ਤਾਂ ਨਹੀਂ ਸੀ ਦਿਮਾਗ ਦੇ ਵਿੱਚ।
ਤੇ
ਮੈਨੂੰ ਤਾਂ ਉਹ ਆਇਆ ਸੀਗਾ ਵੀ ਚੱਲ ਵੀ ਜੋੜੇ ਲਾਗੇ ਉਤਾਰ ਲਾਂਗੇ ਉਧਰ ਆ ਰੋਡ ਥੱਲੇ ਥੱਲੇ ਹੋਣ ਕਰਕੇ
ਅਸੀਂ ਲੰਚ ਕੀਤਾ ਅੱਜ ਅਸੀਂ ਜਿਵੇਂ ਸਾਬੇ, ਉੱਦਾਂ ਹੀ ਪਹਿਲਾਂ ਜਦੋਂ ਨਿਕਲੇ ਸੀ ਨਾ ਸਾਬੇ ਲੈ ਲਿਆ ਸੀ ਵੀ ਰਾਹ 'ਚ ਖਾਵਾਂਗੇ।
ਹੋਰ ਕੀ।
ਬਟ ਤੇ ਮੰਮੀ ਕੀ ਕਹਿ ਰਹੇ ਸੀ ਹੁਣੇ,
ਲੈ ਲੂ ਕੇ ਫੇਰ ਘਰੇ ਆ ਕੇ ਖਾ ਕੇ ਫੇਰ ਚੱਲੇ ਆ।
ਤੇ ਹੁਣ ਮੰਮੀ ਕਹਿੰਦੇ ਮੇਰੀ ਲਿਪਸਟਿਕ ਲਹਿ ਗਈ ਸਾਬੇ ਦੇ ਨਾਲ।
ਨਾ, ਮੈਂ ਕਿਹਾ ਤੁਹਾਡੇ ਸਾਹਮਣੇ ਨੇ ਮੇਰੀ ਲਿਪਸਟਿਕ ਵੀ ਲਾਤੀ।
ਲਾਲਨ ਸਿਉ ਪ੍ਰੀਤ ਬਨੀ, ਲਾਲਨ ਸਿਉ ਪ੍ਰੀਤ ਬਨੀ, ਲਾਲਨ ਸਿਉ।
ਲੰਗਰ ਹਾਲ ਕਾਫੀ ਖੁੱਲ੍ਹਾ ਡੁੱਲਾ ਤੇ ਪ੍ਰਸ਼ਾਦਾ ਜਲ ਸਭ ਕੁਝ ਤਿਆਰ ਹੁੰਦਾ ਇੱਥੇ ਵੀ।
ਸਾਰਾ ਪ੍ਰਸ਼ਾਦਾ ਵੀ ਤਿਆਰ ਕੀਤਾ।
ਲਾਲਨ ਸਿਉ ਪ੍ਰੀਤ ਬਨੀ, ਲਾਲਨ ਸਿਉ ਪ੍ਰੀਤ।
ਇੱਥੇ ਵੀ ਨਾ ਜਿਵੇਂ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਬੱਚਿਆਂ ਦੀਆਂ ਕਾਫੀ ਕਲਾਸਿਸ ਵਗੈਰਾ ਲੱਗਦੀਆਂ ਨੇ ਗੁਰਮਤਿ ਦੀਆਂ। ਤੇ ਆ ਦੇਖੋ ਇੱਧਰਲੀ ਸਾਈਡ ਤੇ ਮੈਂ ਤੁਹਾਨੂੰ ਦਿਖਾਉਣਾ ਇੱਕ ਵਾਰ ਫਰੰਟ ਤੋਂ। ਦੇਖੋ ਊੜਾ ਆੜਾ ਵੀ ਲਿਖਿਆ ਹੋਇਆ, Gobind Sarwar to merge with the divine Gurmat school. ਸੋ ਜਿਵੇਂ ਨਾ ਜੀ ਇਹ ਕਮਰਸ਼ੀਅਲ ਏਰੀਆ ਹੁੰਦਾ ਇੱਧਰਲੀ ਸਾਈਡ ਤੇ, ਤੇ ਪਰਲੀ ਸਾਈਡ ਤੇ ਰੈਜ਼ੀਡੈਂਸ਼ੀਅਲ ਆ ਜਿਹੜੀ ਰੋਡ ਆ। ਸਾਰਾ PAPAMOA ਜਿਵੇਂ ਇੱਧਰ ਨਵਾਂ ਬਣ ਰਿਹਾ ਟੋਟਲੀ, ਹੈ ਨਾ, ਅੱਗੇ ਅੱਗੇ ਗਰੋ ਹੋਈ ਜਾਂਦਾ। ਪਹਿਲਾਂ ਇਹ ਫਾਰਮਿੰਗ ਲੈਂਡ ਹੁੰਦੀ ਸੀਗੀ ਸਾਰੀ, ਤਾਂ ਇੱਥੇ ਜਿਵੇਂ ਜਿਵੇਂ ਗਰੋਥ ਹੋ ਰਹੀ ਆ ਉਸ ਹਿਸਾਬ ਨਾਲ ਜਿਵੇਂ ਵਧਾਈ ਜਾਂਦੇ ਆ, ਫਾਰਮ ਘਟੀ ਜਾਂਦੇ ਆ ਤੇ ਘਰ ਬਣੀ ਜਾਂਦੇ ਆ। ਇੱਥੇ ਬਹੁਤ ਹਾਊਸ ਐਂਡ ਲੈਂਡ ਪੈਕੇਜ ਇੱਦਾਂ ਬਣਦੇ ਰਹਿੰਦੇ ਆ, ਵਿਕਦੇ ਰਹਿੰਦੇ ਆ ਨਾਲ ਦੀ ਨਾਲ। ਸੋ ਆਹ ਗੁਰਦੁਆਰਾ ਸਾਹਿਬ ਦੀ ਮਤਲਬ ਜਗ੍ਹਾ ਵਾ, ਪਹਿਲਾਂ ਇਹ ਵੀ ਕੋਈ ਕਮਰਸ਼ੀਅਲ ਪ੍ਰਾਪਰਟੀ ਹੋਣੀ ਆ, ਤਾਂ ਹੁਣ ਗੁਰਦੁਆਰਾ ਸਾਹਿਬ ਇੱਥੇ ਮਤਲਬ ਸਥਾਪਿਤ ਕੀਤਾ ਹੋਇਆ। ਪਾਰਕਿੰਗ ਵਾਧੂ ਆ ਇੱਥੇ, ਬੱਸ ਵੀ ਲਿਆ ਸਕਦੇ ਆ ਅੰਦਰ। ਤੇ ਇੱਥੇ ਮੈਂ ਪਤਾ ਕੀਤਾ ਸੀਗਾ ਜੀ, ਸ਼ਨੀਵਾਰ ਨੂੰ ਹੁੰਦਾ ਇੱਥੇ ਪ੍ਰੋਗਰਾਮ ਸ਼ਾਮ ਨੂੰ। ਜਿਹੜੇ ਆਪਣੇ ਏਰੀਏ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਨਾ, ਪ੍ਰੋਗਰਾਮ ਸਾਰੇ ਸ਼ਾਮ ਨੂੰ ਹੁੰਦੇ ਆ, ਜਿਵੇਂ ਜਿਹੜਾ ਸਮਾਗਮ ਹਫ਼ਤਾਵਾਰੀ ਉਹ ਚੱਲਦੇ ਨੇ। ਤੇ ਠੀਕ ਹੈ ਜੀ, ਹੁਣ ਆਪਾਂ ਅੱਗੇ ਚੱਲੇ ਹਾਂ। ਬਾਬਾ ਜੀ ਇੱਥੇ ਵੀ ਕਹਿ ਰਹੇ ਸੀ, ਕਹਿੰਦੇ ਕੋਈ ਚਾਹ ਜਾਂ ਪ੍ਰਸ਼ਾਦਾ ਛਕ ਕੇ ਜਾਇਓ, ਬਟ ਆਪਾਂ ਤਰਨ ਉਹਨਾਂ ਨੂੰ ਜਾ ਕੇ ਤੰਗ ਕਰਨਾ, ਹੁਣ ਉਹਨਾਂ ਤੋਂ ਚਾਹ ਪੀਂਦੇ ਆ ਜਾ ਕੇ, ਹਨਾ।
ਉਹ ਪਤਾ ਕਿਉਂ? ਉਹ ਪਿਛਲੀ ਵਾਰ ਆਪਾਂ ਆਏ ਨਹੀਂ ਸੀ ਤੇ ਬਾਹਰ ਉਹ ਫੋਨ ਕਰਕੇ ਪੰਗਾ ਪਾਇਆ ਸੀ।
ਪੰਗਾ ਪੈ ਗਿਆ ਸੀ। ਸੋ
ਤੇ ਅੱਜ ਹੁਣ ਉਹਨਾਂ ਦਾ ਪੰਗਾ ਜਿਹੜਾ ਉਹ ਦੂਰ ਕਰ।
ਹਾਂ, ਉੱਧਰ ਚੱਲਦੇ ਆ ਹੁਣ। ਚਲੋ ਆਓ ਬੈਠੋ ਫਿਰ, ਇੱਥੋਂ ਨਾਲ ਹੀ ਆ ਘਰ ਉਹਨਾਂ ਦਾ।
ਇਹੀ ਡਰਾਈਵਰ।
ਤੂੰ ਫੇਰ ਆ ਕੇ ਬਹਿ ਗਿਆ ਨੀਨਾ, ਤੂੰ ਕਿਉਂ ਤੰਗ ਕਰ ਰਿਹਾ ਜਿਹੜਾ?
ਮੈਂ ਅੱਜ ਜੌਬ ਤੇ ਜਾਣਾ ਹੈ।
ਜੌਬ ਤੇ ਜਾਣਾ।
I can't wait.
ਦਾ ਵੀ ਕੰਮ ਵੀ ਬੱਚੇ ਨਿੱਕੇ ਨਿੱਕੇ ਚਲਾਉਣ ਲੱਗਣਗੇ ਗੱਡੀਆਂ।
ਚੱਲ ਹੁਣ। ਚੱਲ ਪਿੱਛੇ ਚੱਲ, ਚੱਲ ਪੁੱਤ। ਨਹੀਂ, ਚੱਲ ਪੁੱਤ।
ਹੁਣ ਆਪਾਂ ਬੀਚ ਬੀਚ ਤੇ ਨਹੀਂ ਜਾਣਾ, ਮੇਰੇ ਸ਼ੂਜ਼ ਲੈ ਕੇ ਆਉਣੇ ਆ।
ਆ ਜਾ।
ਤੇਰੇ ਸ਼ੂਜ਼ ਵੀ ਲੈ ਆਉਣੇ। ਸ਼ੂਜ਼ ਛੱਡੇ ਕਿਉਂ ਪਹਿਲਾਂ ਉੱਥੇ?
I forgot.
ਚੱਲ ਪਿੱਛੇ, ਬੈਲਟ ਲਾ ਜਾ ਕੇ ਆਪਣੀ। ਪੁੱਠੇ ਕੰਮ।
ਸ਼ਰਾਰਤਾਂ ਦੇਖ ਲਓ।
ਚੱਲ ਚੱਲ ਚੱਲ।
ਲੀਨ ਗਿਰ ਜਾਏਂਗੀ ਨਿੱਕੀ।
ਇਹ india ਨਹੀਂ ਆ ਜਿੱਥੇ ਮਰਜ਼ੀ ਚੜ੍ਹ ਕੇ ਚੱਲ ਜਾਏਂਗੀ। ਹਾਏ ਮੈਂ ਮਰ ਗਈ।
ਮੰਮੀ ਦੇ ਨਾ ਪੁੱਤ ਉੱਤੇ ਚੜ੍ਹ।
ਫਿਰ ਦਾਦੀ ਦੀਆਂ ਲੱਤਾਂ ਵੇ ਕੰਮ ਆਉਂਦੀਆਂ।
ਹੋਰ ਕੀ, ਦਾਦੀ ਆ, ਜਿੱਧਰ ਨੂੰ ਮਰਜ਼ੀ ਲਾ ਲਓ ਉਹਨੂੰ।
ਕਹਿੰਦੀ ਜੇ ਮੇਰੀ ਦਾਦੀ ਬਣਨਾ ਤਾਂ ਸਟਰੋਂਗ ਰਹਿਣਾ ਪੈਣਾ ਹੈ।
ਹੋਰ ਕੀ।
ਚੱਲ ਬਹਿ ਨੀਨਾ।
ਤੇ ਆ ਪਾਮ ਟਰੀ ਇਦਾਂ ਲਿਆ ਕੇ ਰੱਖ ਦਿੰਦੇ ਆ ਇਕੱਠੇ, ਤੇ ਫਿਰ ਇਹਨਾਂ ਨੂੰ ਜਿਵੇਂ ਜਿਵੇਂ ਬਣਦੇ ਆ ਘਰ, ਉਵੇਂ ਉਵੇਂ ਲਾਈ ਜਾਂਦੇ ਆ।
ਢਾਂਚੇ ਤਿਆਰ ਆਏ ਵੇ।
ਇੱਥੇ ਹਾਊਸ ਐਂਡ ਲੈਂਡ ਪੈਕੇਜ ਵੀ ਵਾਧੂ ਨੇ ਜੀ।
ਬਹੁਤ ਨੇ ਆ ਇੱਧਰ।
ਜੇ ਕਿਸੇ ਨੇ ਜਗ੍ਹਾ ਲੈ ਕੇ ਘਰ ਬਣਾਉਣਾ।
ਆਪ ਲਾਏ ਹੋਏ ਨੇ। ਸੋ ਏਰੀਆ ਜਿਵੇਂ ਪਾਮ ਸਪ੍ਰਿੰਗਸ ਵੀ ਮੇਨ ਇੱਥੇ ਦਾ ਹੈਗਾ, ਤਾਂ ਕਰਕੇ ਇੱਥੇ ਜ਼ਿਆਦਾ ਪਾਮ ਲਾਉਂਦੇ ਆ।
ਮੈਂ ਸੁਣਿਆ ਕਿੰਨਾ
ਟ੍ਰੋਪੀਕਲ ਫੀਲਿੰਗ ਦਿੰਦੇ ਆ।
ਸਾਰੇ ਸੋਲਡ ਨੇ ਘਰ ਇੱਥੋਂ।
ਹਾਂ, ਵਿਕੇ ਹੋਏ ਨੇ।
ਜਿਹੜੇ ਇਹ ਵਿਕ ਗਏ ਨੇ।
ਆਹ ਦੇਖੋ, ਹਰੇਕ ਸੈਕਸ਼ਨ ਦੇ ਮੂਹਰੇ ਬੋਰਡ ਲੱਗੇ ਹੋਏ ਨੇ ਤੇ ਨਾਲ ਦੱਸਿਆ ਵੀ ਸੋਲਡ ਜਾਂ ਕਿੱਦਾਂ। ਬਿਨਾਂ ਬੁਲਾਏ ਨਾਲੇ ਚਾਹ ਦਾ ਲਾਂਭਾ ਲਾ ਦਈਏ।
ਲਾਂਭਾ ਲਾਉਣ ਆ ਗਏ ਸੀ ਤੁਹਾਡਾ।
ਤੇ ਯਾਦ ਆ, ਇੱਕ ਵਾਰ ਅਸੀਂ ਚਾਹ ਨਹੀਂ ਸੀ ਪੀਤੀ, ਕੋਲ ਦੀ ਲੰਘ ਗਏ ਸੀ।
ਕਹਿੰਦੇ ਕਿਉਂ ਗਏ?
ਅਸੀਂ ਕਿਹਾ ਚਾਹ ਪੀ ਕੇ ਆਉਣੀ ਆ। ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਹੋ?
ਵਧੀਆ, ਠੀਕ ਆ, ਤੁਸੀਂ ਸੁਣਾਓ?
ਗਾਣੇ ਸੁਣਦੇ ਲੱਗਦੇ ਹੋ।
ਗਾਣੇ ਸੁਣਦਾ ਸੀ, ਗੱਡੀ ਲਿੱਤੀ ਸੀ ਤੋਂ ਮਾੜਾ ਜਿਹਾ ਟਾਈਡੀ।
ਸਾਈ ਗੱਡੀ ਕਿਹੜੀ ਲਿੱਤੀ ਆ? ਆਹ ਵਾਲੀ? ਅੱਛਾ, ਕਿਆ ਬਾਤ ਆ! ਲਓ ਫੇਰ ਮੁਬਾਰਕਾਂ ਭਾਜੀ। ਪਾਰਟੀਆਂ ਕਿੰਨੀਆਂ ਹੋ ਗਈਆਂ ਹੁਣ?
ਪਾਰਟੀਆਂ ਬਸ ਆਪਾਂ ਕਰ ਰਹੇ ਹਾਂ, ਚਾਹ ਬਣਾਉਂਦੇ ਹਾਂ।
ਖੱਟ ਮਿੱਠਾ ਐਪਲ ਦੇ, ਹਲੇ ਛੋਟਾ ਹੈ ਨਾ, ਪੂਰਾ ਗਰੋ ਨਹੀਂ ਹੋਇਆ ਟਰੀ।
ਤੈਨੂੰ ਯਾਦ ਆ ਮੈਨੂੰ permit ਰਾਣੀ ਘਰ ਚ ਵੀ ਹੁੰਦੇ
ਛੋਟੇ ਛੋਟੇ ਐਪਲ।
ਪਰ ਉਹ Manpreet, ਉਹ ਉਹਨਾਂ ਦੀ ਕੀਤੀ ਸੀ, ਕੀ ਕਹਿੰਦੇ, ਕਰਾਫਟਿੰਗ ਹੁੰਦੀ ਆ।
ਗ੍ਰਾਫਟਿੰਗ।
ਗ੍ਰਾਫਟਿੰਗ, ਕਰਾਫਟਿੰਗ, ਜੋ ਵੀ ਹੈ, ਮੈਨੂੰ ਨਹੀਂ ਪਤਾ।
ਖੱਟਾ।
ਉਹ ਅੱਧੇ ਸੀਗੇ ਆਪਣੇ ਆ ਸੀਗੇ ਆਹ ਵਾਲੇ।
ਹਾਂ, ਅੱਧੇ ਹੋਰ।
ਅੱਧੇ ਸੀ ਗ੍ਰੀਨ ਉਹ।
ਵੈਰਾਈਟੀ ਚੇਂਜ ਕੀਤੀ ਹੋਈ ਹੈ।
ਹਰੇ ਤੇ ਗ੍ਰੀਨ ਇੱਕੋ ਹੀ ਹੁੰਦਾ, ਅੱਧੇ ਤੇ ਲਾਲ ਲੱਗਦਾ ਸੀ।
ਭਾਈ, ਗੱਡੀ ਸੋਹਣੀ ਆ, ਸਾਫ ਸੁਥਰੀ ਆ ਨਾ ਪੂਰੀ। ਓ ਵਾਹ, ਵੈਰੀ ਨਾਈਸ।
ਹਾਂਜੀ, ਉਹ ਕੱਢਣੀਆਂ ਪੈਂਦੀਆਂ।
ਅੱਛਾ, ਨਯਾ ਸਟੋਰੀ ਬਣਾਓ, ਸਟੋਰੀ ਵਾਧੂ ਆ। ਓਕੇ, ਲਾਸਟ ਟਾਈਮ ਦੇ ਲਓ ਮੈਨੂੰ ਉੱਲੂ ਵਾਲੇ ਚ ਪਿਲਾਈ ਸੀਗੀ ਤੁਸੀਂ ਚਾਹ, ਅੱਜ ਤਿਤਲੀਆਂ ਵਾਲੇ ਚ। Thank you ਜੀ ਤਿਤਲੀਆਂ ਵਾਲੇ ਚ ਚਾਹ ਪਿਲਾਉਣ ਵਾਸਤੇ। ਉਹ ਤੁਹਾਨੂੰ ਪਤਾ, ਕਿਸੇ ਨੇ ਮੈਨੂੰ ਪੁੱਛਿਆ, ਸੱਚ ਯਾਦ ਆ ਗਿਆ, ਵੀ ਤੁਸੀਂ ਜਿਹੜੇ ਥਾਲ ਉਹ ਸੀਗੇ ਨੀ ਦੋ ਖਾਨੇ ਵਾਲੇ, ਉਹ ਕਿੱਥੋਂ ਲਿਆਂਦੇ ਸੀ ਭਾਈ, ਦੱਸੋ?
ਹਾਂਜੀ,
ਦੋ ਖਾਨਿਆਂ ਵਾਲੇ।
ਹਾਂ, ਛੋਟੇ DH ਟੋਰੰਗਾ, ਓਕੇ ਭਾਜੀ, ਉੱਥੋਂ ਲਿੱਤੇ ਆ। ਫਿਰ ਜੇ ਕੋਈ india ਤੋਂ ਜਾਂ ਕਿਤੋਂ ਹੋਰ ਦੇਖ ਰਿਹਾ, ਉਹਦਾ ਸਾਨੂੰ ਪਤਾ ਨਹੀਂਗਾ।
ਉਹ ਜਾਣਾ ਡੋਂਦੀ ਆ ਗੰਦੂਆ।
ਪਰ ਜੇ newzealand ਤੋਂ DH ਟੋਰੰਗਾ ਤੋਂ ਮਿਲ ਜੂਗਾ ਫਰੇਜ਼ਰ ਸਟਰੀਟ ਤੋਂ।
ਕਿਹੜੇ ਥਾਲ ਦਿਖਾ ਦੇ।
2 ਸਾਲ ਪਹਿਲਾਂ ਲਏ।
ਜਿਹੜੇ ਦੋ ਥਾਲ ਜੀ ਸਮੋਸੇ ਖਾਦੇ ਸੀ ਆਪਾਂ।
ਅੱਛਾ, ਉਹ ਵਾਲੇ, ਹਾਂ।
ਉਹ ਵਾਲੇ, ਹਾਂ।
ਹਾਂ, ਉਹ DH ਟੋਰੰਗਾ, ਹਾਂਜੀ, ਆ ਗਿਆ ਮੈਨੂੰ।
What is going on?
ਆਹ ਸਨੈਕ ਵਾਲੇ।
ਹਾਂ, ਆਹ ਵਾਲੇ ਡੀ, ਇਹਦੇ ਉੱਤੇ ਆ ਸਟਿੱਕਰ ਕੀ ਆ?
ਰਾਇਲ ਐਸਐਸ, ਇਹ ਤਾਂ india ਤੋਂ ਹੋਏਗਾ ਨਾ ਜਿੱਥੋਂ ਬਣਿਆ।
ਅੱਛਾ, ਜਿੱਥੋਂ ਐਕਸਪੋਰਟ ਹੋਏ ਨੇ, ਹਾਂ। ਇਲੀਨ ਸਾਨੂੰ ਦੁਬਾਰਾ ਗੁਰਦੁਆਰੇ ਲੈ ਕੇ ਆਈ ਆ, ਕਹਿੰਦੀ ਮੇਰੀ ਚੱਪਲ ਰਹਿ ਗਈ ਉੱਥੇ। ਪਹਿਲੇ ਗੁਰਦੁਆਰੇ ਲੱਭ ਗਈ, ਲੱਭ ਗਈ ਲੱਗਦਾ।
ਤੇ ਦਿਮਾਗ ਵੇਲਾ ਇਹਦਾ, ਕਹਿੰਦੀ ਪਹਿਲੇ ਗੁਰਦੁਆਰੇ ਚ ਆ, ਦੂਜੇ ਚ ਨਹੀਂ।
ਭੁੱਲੀ ਨਹੀਂ, ਰੌਲਾ ਪਾਤਾ।
ਲੱਭ ਲਿਆਈ।
ਕਹਿੰਦੀ ਲੈ ਕੇ ਆਉਣੀ ਆ।
ਇਹ ਵੈਸੇ ਇਸ ਗੱਲੋਂ ਵਧੀਆ ਹਨਾ ਮਨੀ, ਇਹਨੂੰ ਯਾਦ ਹੁੰਦਾ ਮੈਂ ਕਿੱਥੇ ਕੀ ਕੀਤਾ।
ਹਾਂ, ਇੰਨੀ ਕੁ ਤਾਂ ਮੈਮਰੀ ਹੈਗੀ ਆ ਹੁਣ ਇਹਦੀ।
ਪੌੜੀ ਵੀ ਈਜ਼ੀ ਆ ਨਾ ਉਹ ਤਾਂ ਤੱਕ ਤਾਂ।
ਲੱਭ ਲਈ ਡੈਡੀ ਹੈ?
ਹੂੰ ਹੂੰ ਲੱਭ ਗਈ।
ਇਹਨੂੰ ਪਤਾ ਸੀ ਕਿੱਥੇ ਆ।
ਹਾਂ, ਜਿਹੜੇ ਚੱਕ ਕੇ ਕੱਲੀ।
ਆਜੋ, ਆਜੋ।
ਕਿੱਧਰ ਗਈ ਹੁਣ?
ਉਹ ਬਾਹਰ ਫਿਰਦੀ ਆ।
ਉਹ ਪਾਣੀ ਨਾਲ ਖੇਲੀ ਜਾਂਦੀ ਆ, ਮੀਂਹ ਦੇ ਪਾਣੀ ਨਾਲ ਫਰਸ਼ ਤੇ ਇਕੱਠਾ ਨਹੀਂ ਹੋ ਜਾਂਦਾ।
ਇਹੀ ਤਾਂ ਮਨੀ ਬਚਪਨਾ ਹੁੰਦਾ ਉਹਦੇ।
ਉਹਨੂੰ ਪਾਣੀ ਦਾ ਹੁੰਦਾ ਵੀ ਮੈਂ ਖੇਲਾਂ ਉਹਦੇ ਨਾਲ।
ਨੀਨਾ, ਆ ਜਾ ਪੁੱਤ।
ਇਹ ਆਪਣੀ ਜਲ ਪਰੀ ਆ ਨਾ।
ਆ ਜਾਓ ਬਾਬਾ ਜੀ, ਆ ਜਾਓ।
ਜਾਣਾ ਨਹੀਂ ਘਰ ਹੁਣ, ਆ ਜਾ।
ਲੀਨਾ ਤਾਂ ਹੀ ਸਵਿਮਿੰਗ ਵੀ ਬੜੀ ਪਸੰਦ ਆ, ਪਾਣੀ ਬਹੁਤ ਪਸੰਦ ਕਰਦੀ ਆ ਇਹ।
ਚਿਪੀਸ਼ੀ।
ਲੀਨਾ ਪੁੱਤ, ਆ ਜਾ, ਆ ਜਾ, ਵੀਰਾ ਘਰੇ ਵੇਟ ਕਰਦਾ ਉਹ, ਆ ਚਲੋ।
ਹੁਣ ਆਪਾਂ ਬੀਚ ਤੇ ਜਾ ਸਕਦੇ ਹਾਂ?
ਚਲੋ, ਬੀਚ ਤੇ ਚਲੋ।
ਆ ਜਾਓ, ਆ ਜਾਓ।
5 ਮਿੰਟ।
ਜਲ ਪਰੀ ਦਾ ਹੀ ਤਾਂ ਮੈਂ ਤੈਨੂੰ ਕਿਹਾ, ਤੂੰ ਜਲ ਪਰੀ।
ਜਾਉ ਸ਼ਾਮ ਸੁੰਦਰ ਕੋ, ਬਲ ਬਲ ਜਾਉ ਸ਼ਾਮ ਸੁੰਦਰ ਕੋ। ਬਲ ਬਲ ਜਾਉ।